ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸੋਮਵਾਰ ਦਾ ਦਿਨ ਆ ਤੇ ਸਵੇਰ ਦੇ ਸੱਤ ਕੁ ਵਜੇ ਦਾ ਟਾਈਮ ਆ ਤੇ ਮੈਂ ਇੱਥੇ ਲਾ ਰਹੀ ਸੀ ਸਬਜ਼ੀ ਨੂੰ ਤੜਕਾ ਜੀ। ਸਬਜ਼ੀ ਅੱਜ ਬਣਾਉਣੀ ਸੀ ਪੱਤਾ ਗੋਭੀ ਤੇ ਮਟਰ। ਥੋੜ੍ਹਾ ਜਿਹਾ ਸੇਕ ਲਵਾ ਕੇ ਸਬਜ਼ੀ ਨੂੰ ਤੇ ਮਸਾਲੇ ਬਾਅਦ ਦੇ ਵਿੱਚ ਪਾਵਾਂਗੇ, ਕਿਉਂਕਿ ਫਲਾਵਟ ਦੇ ਵਿੱਚ ਪਹਿਲਾਂ ਤਾਂ ਜ਼ਿਆਦਾ ਲੱਗਦੀ ਹੈ ਪੱਤ ਗੋਭੀ ਤੇ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਂਦਾ ਤੇ ਉਦੋਂ ਘੱਟ ਜਾਂਦੀ ਹੈ ਕਾਫੀ, ਤੇ ਫਿਰ ਉਸ ਹਿਸਾਬ ਨਾਲ ਮਸਾਲੇ ਪਾਵਾਂਗੇ ਦੇਖ ਕੇ। ਆਹ ਰੁੱਤ ਜੀ 'ਚ ਆ ਕੇ ਦਾਲਾਂ ਸਬਜ਼ੀਆਂ ਵੈਸੇ ਕੋਈ ਜ਼ਿਆਦਾ ਚੰਗੀਆਂ ਨਹੀਂ ਲੱਗਦੀਆਂ ਖਾਣ ਦੇ ਵਿੱਚ, ਐਂ ਹੁੰਦਾ ਵੀ ਜ਼ਿਆਦਾ ਚਟਣੀ ਹੋਵੇ ਦਹੀਂ ਦੇ ਨਾਲ, ਤੇ ਪਰ ਚਟਣੀ ਦੇ ਨਾਲ ਵੀ ਹੁਣ ਤੇਜ਼ਾਬ ਬਣ ਜਾਂਦਾ, ਉਹ ਵੀ ਜ਼ਿਆਦਾ ਨਹੀਂ ਖਾਧੀ ਜਾਂਦੀ ਗੀ। ਤੇ ਬਾਕੀ ਆਇਆ ਵੀ ਟਿਫਨ ਜਾਂਦਾ, ਸਬਜ਼ੀ ਤਾਂ ਸਵੇਰ ਦੇ ਟਾਈਮ 'ਤੇ ਬਣਦੀ ਬਣਦੀ ਹੈਗੀ। ਸਬਜ਼ੀ ਨੂੰ ਤੜਕਾ ਲਗਾ ਤਾ ਮੈਂ ਤੇ ਇਸ ਤੋਂ ਬਾਅਦ ਆਟਾ ਛਾਣ ਕੇ ਤੇ ਆਟਾ ਗੁੰਨ ਲਓਗੇ। ਗੈਸ ਮੈਂ ਕਰਤਾ ਸੀ ਮੀਡੀਅਮ 'ਤੇ ਤੇ ਨਾਲ ਨਾਲ ਹੁਣ ਆਟਾ ਗੁੰਨ ਦਿੰਦੇ ਹਾਂ। ਨਹਾ ਮੈਂ ਸੁਬਾਹ ਲਈ ਸੀ ਤੇ ਧੂਫ ਜੋਤ ਲਗਾ ਕੇ ਤੇ ਚਾਹ ਤਾਂ ਉਸ ਤੋਂ ਬਾਅਦ ਹੀ ਬਣਾਈ ਸੀਗੀ। ਆਟਾ ਗੁੰਨ ਕੇ ਤੇ ਬਸ ਵਾਸ਼ਿੰਗ ਮਸ਼ੀਨ ਲਗਾ ਦਾਂਗੇ। ਕੱਲ੍ਹ ਕੱਪੜੇ ਨਹੀਂ ਸੀ ਧੋਤੇ ਗੇ, ਇੱਕ ਦਿਨ ਛੱਡ ਕੇ ਧੋ ਲੈਂਦੇ ਹੁੰਦੇ ਕੱਪੜੇ, ਹੁਣ ਜ਼ਿਆਦਾ ਨਹੀਂ ਹੁੰਦੇ ਗੇ, ਕਿਉਂਕਿ ਜਦੋਂ ਬੱਚੇ ਸਕੂਲ ਜਾਂਦੇ ਆ ਤੇ ਉਦੋਂ ਦੋ ਦੋ ਤਿੰਨ ਤਿੰਨ ਸੂਟ ਇਹਨਾਂ ਦੇ ਹੋ ਜਾਂਦੇ ਹੈਗੇ ਡੇਲੀ ਦੇ। ਲਓ ਜੀ, ਆਟਾ ਵੀ ਗੁੰਨ ਕੇ ਰੱਖ ਲਿਆ ਤੇ ਇੱਕ ਵਾਰੀ ਸਬਜ਼ੀ 'ਚ ਕੜਛੀ ਮਾਰ ਦਿੰਦੇ ਹੈਗੇ। ਉਸ ਤੋਂ ਬਾਅਦ ਬਸ ਬੈੱਡ ਸ਼ੀਟਾਂ ਵਗੈਰਾ ਝਾੜ ਕੇ ਵਿਛਾਵਾਂਗੇ ਤੇ ਨਾ ਵਾਸ਼ਿੰਗ ਮਸ਼ੀਨ ਲਾ ਦਾਂਗੇ। ਤੇ ਝਾੜੂ ਵੀ ਮੈਂ ਸੁਬਾਹ ਹੀ ਕੱਢਤਾ ਸੀਗਾ। ਝਾੜੂ ਇੱਕ ਵਾਰੀ ਸੁਬਾਹ ਲੱਗ ਜੇ ਤਾਂ ਬਸ ਸਾਫ਼ ਸਫਾਈ ਵਧੀਆ ਲੱਗਣ ਲੱਗ ਜਾਂਦੀ, ਵੀ ਝਾੜੂ ਨਿਕਲ ਜਾਂਦਾ ਜਦੋਂ, ਤੇ ਬਾਕੀ ਪੋਚੇ ਦਾ ਕੰਮ ਰਹਿ ਜਾਂਦਾ, ਉਹ ਰੋਟੀ ਪਾਣੀ ਬਣਾ ਕੇ ਤੇ ਉਸ ਤੋਂ ਬਾਅਦ ਪੋਚਾ ਲੱਗ ਜਾਂਦਾ ਗਾ। ਸਬਜ਼ੀ ਨੂੰ ਢੱਕ ਕੇ ਰੱਖ ਦਿੰਦੇ ਹਾਂ, ਬਣੀ ਜਾਊਗੀ। ਗੈਸ ਬਸ ਜਮਾਂ ਸਿਮ 'ਤੇ ਕਰਤਾ ਸੀ ਮੈਂ ਤੇ ਉਸ ਤੋਂ ਬਾਅਦ ਰੂਮ ਦੇ ਵਿੱਚ ਆ ਗਈ, ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ। ਬਾਕੀ ਜਿਹੜਾ ਕੋਈ ਮਾੜਾ ਮੋਟਾ ਸਮਾਨ ਸੈਟਿੰਗਾਂ 'ਤੇ ਰੱਖਿਆ ਹੁੰਦਾ ਤੇ ਸੈਟਿੰਗਾਂ ਦੇ ਅੰਦਰ ਕਰ ਦਿੰਦੇ ਹੈਗੇ। ਉਸ ਤੋਂ ਬਾਅਦ ਦੂਸਰੇ ਰੂਮ ਦੇ ਇੱਧਰਲੀ ਵੀ ਬੈੱਡ ਸ਼ੀਟ ਝਾੜ ਕੇ ਵਿਛਾ ਲਾਂਗੇ। ਵੈਸੇ ਇੰਨਾ ਉੱਪਰ ਹੁੰਦਾ ਤਾਂ ਨਹੀਂ ਕੁਛ, ਤੇ ਪਰ ਐਂ ਹੁੰਦਾ ਵੀ ਚਲੋ ਮਾੜਾ ਮੋਟਾ ਤਾਂ ਫਿਰ ਵੀ ਕੁਛ ਨਾ ਕੋਈ ਰੇਤਾ ਮਿੱਟੀ ਆਉਂਦਾ ਤੇ ਝਾੜ ਕੇ ਵਿਛਾਈ ਜਾਂਦੀ ਹੈਗੀ ਇੱਕ ਵਾਰੀ ਸੁਬਾਹ। ਬਸ ਇਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਲਗਾ ਦੂੰਗੀ।
ਜਿੱਦੇ ਦੀ ਪ੍ਰਭ ਗਈ ਆ ਅਤੇ ਉਹਦੇ ਦਾ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਘਰੇ ਕੋਈ ਕੰਮ ਵੀ ਨਹੀਂ ਹੁੰਦਾ, ਕਿਉਂਕਿ ਹੁਣ ਸਕੂਲ ਜਾਂਦੀ ਸੀ ਸੁਬਾਹ ਅਤੇ ਘੰਟਾ ਡੇਢ ਘੰਟਾ ਤਾਂ ਉਹ ਆਪਣਾ ਉੱਧਰ ਹੀ ਲੰਘ ਜਾਂਦਾ ਸੀ ਅਤੇ ਉਸੇ ਟਾਈਮ ਦੇ ਵਿੱਚ ਹੁਣ ਆਪ ਕੰਮ ਕਰ ਲਈਦਾ ਗਾ। ਅਤੇ ਬਾਕੀ ਦਿਨ ਵੈਸੇ ਹੀ ਬਹੁਤ ਵੱਡੇ ਹੋਏ ਵੇ ਹੁਣ। ਝਾੜੂ ਵੀ ਸਵੇਰੇ ਕੱਢ ਲੈਂਦੇ ਆਗੇ ਅਤੇ ਬਾਕੀ ਕੱਪੜੇ ਇੱਕ ਦਿਨ ਛੱਡ ਕੇ ਧੋ ਲੈਂਦੇ ਹਾਂ ਅਤੇ ਐਂ ਲੱਗਦਾ ਵੀ ਜਿਵੇਂ ਕੋਈ ਕੰਮ ਹੀ ਨਹੀਂ ਹੁੰਦਾ। ਵੈਸੇ ਦਿਨੇ ਚਲੋ ਐਂ ਹੁੰਦਾ ਵੀ ਆਪਣੇ ਕੱਪੜੇ ਸਟਿਚ ਕਰ ਰਹੀ ਹਾਂ ਮੈਂ, ਉਹ ਕਰ ਲੈਂਦੀ ਹੁੰਦੀ ਹਾਂ ਅਤੇ ਪਰ ਘਰ ਦਾ ਕੰਮ ਹੁਣ ਜਲਦੀ ਕਰ ਲੈਂਦੇ ਹਾਂ। ਸਵੇਰ ਦਾ ਬੈੱਡ ਸ਼ੀਟਾਂ ਝਾੜ ਕੇ ਵਿਛਾ ਦਿੱਤੀਆਂ ਸੀ ਅਤੇ ਉਸ ਤੋਂ ਬਾਅਦ ਵਾਰੀ ਆ ਗਈ ਵਾਸ਼ਿੰਗ ਮਸ਼ੀਨ ਲਗਾਉਣ ਦੀ। ਹਵਾ ਕਾਫੀ ਚੱਲ ਰਹੀ ਸੀਗੀ ਸਵੇਰ ਦੇ ਟਾਈਮ 'ਤੇ ਤਾਂ ਅੱਜ। ਬਾਕੀ ਕੱਪੜੇ ਵੀ ਹੁਣ ਐਂ ਹੁੰਦਾ ਵੀ ਚਲੋ ਦੋ ਦਿਨਾਂ ਦੇ ਧੋ ਲੈਂਦੇ ਹੈਗੇ। ਜਦੋਂ ਬੱਚੇ ਸਕੂਲ ਜਾਂਦੇ ਆ ਉਦੋਂ ਦੋ ਦੋ ਤਿੰਨ ਤਿੰਨ ਸੂਟ ਇਹਨਾਂ ਦੇ ਹੋ ਜਾਂਦੇ, ਇੱਕ ਤਾਂ ਯੂਨੀਫਾਰਮ ਹੋ ਜਾਂਦੀ ਹੈ, ਬਾਕੀ ਐਂ ਹੁੰਦਾ ਵੀ ਆ ਕੇ ਕੱਪੜੇ ਪਾਉਂਦੇ ਆ ਅਤੇ ਰਾਤ ਨੂੰ ਕੱਪੜੇ ਜਿਹੜੇ ਚੇਂਜ ਕਰਦੇ ਹੈਗੇ। ਘਰੇ ਹੋਣ ਕਰਕੇ ਹੁਣ ਅਤੇ ਅਰਮਾਨ ਵੀ ਜ਼ਿਆਦਾਤਰ ਲੋਅਰ ਟੀ ਸ਼ਰਟ ਦੇ ਵਿੱਚ ਹੀ ਰਹਿੰਦਾ ਹੈਗਾ ਅਤੇ ਉਹ ਜੀ ਕੱਪੜੇ ਲਗਾ ਦਿੰਦੇ ਹਾਂ। ਬਾਕੀ ਜਿਹੜੇ ਹੱਥੀਂ ਧੋਣ ਵਾਲਾ ਇੱਕ ਅੱਧਾ ਸੂਟ ਅਤੇ ਉਹਨੂੰ ਅਲੱਗ ਕਰ ਲੂੰਗੀ। ਦੋ ਵਾਰ ਤਾਂ ਲਗਾਵਾਂਗੇ ਮਸ਼ੀਨ ਅਤੇ ਬਾਕੀ ਜੇਬਾਂ ਵਗੈਰਾ ਚੈੱਕ ਕਰ ਲੈਂਦੇ ਹਾਂ। ਕਈ ਵਾਰੀ ਕੋਈ ਪੇਚ ਵਗੈਰਾ ਹੀ ਹੁੰਦੇ ਜੇਬਾਂ ਦੇ ਵਿੱਚ, ਮਸ਼ੀਨ ਫਿਰ ਉਸਦੇ ਨਾਲ ਖਰਾਬ ਹੋ ਜਾਂਦੀ ਹੈਗੀ। ਜਰਾਬਾਂ ਵਗੈਰਾ ਜਿਹੜੀਆਂ ਇਹ ਮੈਂ ਬਾਅਦ ਦੇ ਵਿੱਚ ਲਗਾਉਣੀ ਹੁੰਦੀ ਆ ਅਲੱਗ, ਇਹਨਾਂ ਨੂੰ ਬਾਅਦ 'ਚ ਧੋਣੀ ਹੁੰਦੀ ਆ। ਥੋੜ੍ਹੇ ਸੀਗੇ ਕੱਪੜੇ ਵੈਸੇ, ਜ਼ਿਆਦਾ ਤਾਂ ਹੈ ਨਹੀਂ ਸੀਗੇ। ਸਰਫ ਪਾ ਕੇ ਅਤੇ ਪਾਣੀ ਪਾ ਦਿੰਦੇ ਹਾਂ। ਵੈਸੇ ਸਰਦੀ ਦੇ ਵਿੱਚ ਤਾਂ ਆਪਾਂ ਮੋਟਰ ਚਲਾ ਕੇ ਤਾਜ਼ਾ ਪਾਣੀ ਪਾ ਦਿੰਦੇ ਸੀਗੇ ਅਤੇ ਹੁਣ ਤਾਂ ਬਸ ਟੈਂਕੀ ਵਾਲਾ ਪਾਣੀ ਪਾ ਦਿੰਦੇ ਹੈਗੇ, ਕਿਉਂਕਿ ਮੋਟਰ ਚਲਾਉਂਦੇ ਹੁਣ ਜਦੋਂ ਪਾਣੀ ਠੰਡਾ ਆਉਂਦਾ ਹੈਗਾ। ਇੱਕ ਵਾਰੀ ਮਸ਼ੀਨ ਲਾ ਦਿੰਦੇ ਹਾਂ ਅਤੇ ਆਪਾਂ ਬੇਫਿਕਰ ਹੋ ਜਾਂਦੇ, ਚਲੋ ਜਿੰਨੇ ਦੂਸਰਾ ਕੰਮ ਕਰਦੇ ਹਾਂ ਅਤੇ ਕੱਪੜੇ ਧੋਤੇ ਜਾਂਦੇ ਹੈਗੇ। ਵਾਸ਼ਿੰਗ ਮਸ਼ੀਨ ਲਾ ਕੇ ਬਸ ਕਿਚਨ ਦੇ ਵਿੱਚ ਆ ਗਈ ਸੀ ਮੈਂ, ਸਬਜ਼ੀ ਵੀ ਬਣ ਗਈ ਸੀ ਅਤੇ ਰੋਟੀ ਬਣਾ ਦੂੰਗੀ ਹੁਣ। ਸਬਜ਼ੀ ਨੂੰ ਕੇਰਾਂ ਮੈਂ ਢੱਕਣ ਚੱਕ ਕੇ ਰੱਖਤਾ ਸੀਗਾ, ਕਿਉਂਕਿ ਭਾਫ ਜੀ ਦੇ ਨਾਲ ਨਹੀਂ ਫਿਰ ਪਾਣੀ ਹੋ ਜਾਂਦਾ ਸਬਜ਼ੀ ਦੇ ਵਿੱਚ। ਸੁੱਕੀ ਸਬਜ਼ੀ ਨੂੰ ਐ ਹੁੰਦਾ ਵੀ ਕੇਰਾਂ ਭਾਫ ਜੀ ਨਿਕਲ ਜੇ ਅਤੇ ਉਸ ਤੋਂ ਬਾਅਦ ਹੀ ਢੱਕ ਕੇ ਰੱਖਦੇ ਹੁੰਦੇ ਹਾਂ। ਰੋਟੀ ਬਣਾ ਕੇ ਅਤੇ ਬਸ ਟਿਫਨ ਪਾ ਦਾਂਗੇ। ਇਸ ਤੋਂ ਬਾਅਦ ਬਸ ਕੱਪੜੇ ਧੋਣੇ ਹੋਣਗੇ ਜਾਂ ਪੋਚਾ ਲਗਾਉਣਾ ਹੋਊਗਾ, ਬਾਕੀ ਸੂਟ ਕਟਿੰਗ ਕਰਕੇ ਅਤੇ ਉਹ ਸਟਿਚ ਕਰਨਾ ਹੋਊ ਆਪਣਾ ਮੈਂ। ਬਾਕੀ ਐ ਛੋਟੇ ਮੋਟੇ ਕੰਮ ਤਾਂ ਸਾਰਾ ਦਿਨ ਹੀ ਰਹਿੰਦੇ ਆ ਘਰ ਦੇ ਅਤੇ ਬਸ ਉਹ ਗਿਣਤੀ 'ਚ ਨਹੀਂ ਹੁੰਦੇ ਗੇ ਅਤੇ ਗਿਣਤੀ ਦੇ ਕੰਮ ਹੁੰਦੇ ਜਿਹੜੇ ਬਸ ਐਂ ਹੁੰਦਾ ਵੀ ਆਪਾਂ ਨੂੰ ਰੋਟੀ ਟੁੱਕ ਕਰਨਾ, ਝਾੜੂ ਪੋਚਾ ਅਤੇ ਕੱਪੜੇ ਦਾ, ਜ਼ਿਆਦਾਤਰ ਇਹੀ ਕੰਮ ਗਿਣਤੀ ਦੇ ਵਿੱਚ ਹੁੰਦੇ ਹੈਗੇ। ਕੰਮ ਤਾਂ ਵੈਸੇ ਸਾਰਾ ਦਿਨ ਹੀ ਘਰੇ ਨਿੱਕੇ ਨਿੱਕੇ ਚੱਕ ਰੱਖ ਤਾਂ ਹੁੰਦੀ ਰਹਿੰਦੀ ਹੈਗੀ। ਬਾਕੀ ਐ ਸਾਰੇ ਕੰਮਾਂ ਦੀ ਵੀਡੀਓ ਵੀ ਨਹੀਂ ਬਣਾਈ ਜਾਂਦੀ ਗੀ।
ਕਈ ਵਾਰ ਤਾਂ ਘੋਲ ਹੀ ਹੋ ਜਾਂਦੀ ਹੈ ਕੈਮਰਾ ਲਗਾਉਣ ਦੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਜੀ। ਲਓ ਜੀ, ਆਪਾਂ ਰੋਟੀ ਬਣਾ ਲਈਏ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਰੋਟੀ ਬਣਾ ਲਈ ਸੀ ਤੇ ਖਾ ਵੀ ਲਈ ਸੀ ਸਾਰਿਆਂ ਨੇ, ਤੇ ਅਰਮਾਨ ਦੇ ਪਾਪਾ ਵੀ ਕੰਮ 'ਤੇ ਚਲੇ ਗਏ ਸੀਗੇ ਤੇ ਬਰਤਨ ਵੀ ਚੱਕਤੇ ਸੀ ਮੈਂ ਸਾਰੇ। ਉਸ ਤੋਂ ਬਾਅਦ ਵਾਰੀ ਆ ਗਈ ਹੈ ਹੁਣ ਕਿਚਨ ਦੀ ਸਾਫ਼ ਸਫਾਈ ਦੀ। ਸਭ ਤੋਂ ਪਹਿਲਾਂ ਗੈਸ ਸਾਫ਼ ਕਰ ਦਾਂਗੇ। ਸਾਬਣ ਵਾਲਾ ਕੱਪੜਾ ਮਾਰ ਕੇ ਪਹਿਲਾਂ ਤੇ ਉਹਦੇ ਨਾਲ ਸਾਫ਼ ਕਰਾਂਗੇ, ਉਸ ਤੋਂ ਬਾਅਦ ਗਿੱਲਾ ਕੱਪੜਾ ਦੇ ਨਾਲ ਨਾਲ ਇਹ ਵਿੰਡੋ ਦੇ ਵਿੱਚ ਵੀ ਕੱਪੜਾ ਮਾਰ ਦਿੰਦੇ ਹੁੰਦੇ, ਇਹਨੂੰ ਵੀ ਨਾਲ ਦੀ ਨਾਲ ਸਾਫ਼ ਕਰ ਲੈਂਦੇ ਹੈਗੇ, ਕਿਉਂਕਿ ਵਿੰਡੋ ਜ਼ਿਆਦਾਤਰ ਮੈਂ ਖੋਲ੍ਹ ਕੇ ਰੱਖਦੀ ਹੁੰਦੀ ਹਾਂ ਇੱਕ ਜਦੋਂ ਰੋਟੀ ਪਾਣੀ ਬਣਾਉਣੀ ਹੈਗੀ, ਨਹੀਂ ਭਾਫ ਜੀ ਫਿਰ ਕਿਚਨ ਦੇ ਵਿੱਚ ਜ਼ਿਆਦਾ ਭਰ ਜਾਂਦੀ ਹੈਗੀ ਅਤੇ ਰੇਤਾ ਮਿੱਟੀ ਮਾੜਾ ਮੋਟਾ ਆਉਂਦਾ ਹੀ ਰਹਿੰਦਾ ਹੈਗਾ। ਸਾਰੀ ਸੈਲਫ 'ਤੇ ਵੀ ਇੱਕ ਵਾਰੀ ਸਾਬਣ ਵਾਲਾ ਕੱਪੜਾ ਮਾਰ ਕੇ ਅਤੇ ਟਾਈਲਾਂ 'ਤੇ ਸਾਰਾ ਸਾਫ਼ ਕਰ ਲਾਂਗੇ, ਕਿਉਂਕਿ ਹੁਣ ਗਰਮੀ ਹੋਣ ਕਰਕੇ ਅਤੇ ਕੀੜੀਆਂ ਕਾਫੀ ਆਉਣ ਲੱਗ ਗਈਆਂ। ਮਾੜੀ ਮੋਟੀ ਵੀ ਕੋਈ ਚੀਜ਼ ਜੇ ਸੈਲਫ 'ਤੇ ਰਹਿ ਜੇ ਤਾਂ ਕੀੜੀਆਂ ਉਹਦੀ ਆ ਜਾਂਦੀਆਂ ਹੈਗੀਆਂ। ਹੁਣ ਤਾਂ ਜਿਵੇਂ ਜਿਵੇਂ ਗਰਮੀ ਵਧੂਗੀ ਅਤੇ ਡੱਬੇ ਦੇ ਵਿੱਚ ਵੀ ਕੋਈ ਰੋਟੀ ਨਹੀਂ ਰੱਖ ਸਕਦੇ ਗੇ, ਡੱਬੇ ਨੂੰ ਵੀ ਕੀੜੀਆਂ ਲੱਗ ਜਾਂਦੀਆਂ ਗੀਆਂ। ਜਿਹੜੀ ਰੋਟੀ ਇੱਕ ਅੱਧੀ ਵੱਧਦੀ ਆ ਅਤੇ ਉਹ ਨਾਲ ਦੀ ਨਾਲ ਬਾਹਰ ਹੀ ਪਾ ਦਿੰਦੇ ਹੁੰਦੇ, ਕੋਈ ਪਸ਼ੂ ਖਾ ਜਾਂਦੇ ਅਵਾਰਾ ਜਿਹੜੇ ਫਿਰਦੇ ਹੁੰਦੇ ਆ, ਕਿਉਂਕਿ ਐਂ ਹੁੰਦਾ ਵੀ ਇਹਦੇ ਵਿੱਚ ਫਿਰ ਕੀੜੀਆਂ ਲੱਗ ਜਾਂਦੀਆਂ, ਉਹਦਾ ਵੀ ਕੋਈ ਫਾਇਦਾ ਨਹੀਂ ਗਾ ਪਈਆਂ ਦਾ ਵਿੱਚ ਰੋਟੀਆਂ, ਅਤੇ ਇੱਕ ਅੱਧੀ ਰੋਟੀ ਤਾਂ ਵੱਧ ਹੀ ਜਾਂਦੀ ਹੈਗੀ। ਆਪਾਂ ਨੂੰ ਐਂ ਹੁੰਦਾ ਕਈ ਵਾਰੀ ਚਲੋ ਵੱਧ ਲਾ ਕੇ ਰੱਖ ਲੈਂਦੇ ਹਾਂ, ਕੋਈ ਮਾੜ ਮੰਗਤਾ ਹੀ ਆ ਜਾਂਦਾ ਮੰਗਣ ਵਾਲਾ, ਅਤੇ ਪਰ ਕੀੜੀਆਂ ਲੱਗ ਜਾਂਦੀਆਂ ਹੁਣ ਗਰਮੀ ਦੇ ਵਿੱਚ ਤਾਂ, ਅਤੇ ਬਾਹਰ ਪਾ ਦਿੰਦੇ ਹੁੰਦੇ ਨਾਲ ਦੀ ਨਾਲ ਰੋਟੀ। ਟਾਈਲਾਂ 'ਤੇ ਸੈਲਫ 'ਤੇ ਸਾਰੇ 'ਤੇ ਚੰਗੀ ਤਰ੍ਹਾਂ ਇੱਕ ਵਾਰੀ ਸਾਬਣ ਤੇ ਉਸ ਤੋਂ ਬਾਅਦ ਸਾਫ਼ ਕਰ ਲਾਂਗੇ ਇਸ ਨੂੰ ਗਿੱਲੇ ਕੱਪੜੇ ਦੇ ਨਾਲ, ਨਹੀਂ ਤਾਂ ਟਾਈਲਾਂ 'ਤੇ ਸ਼ਾਈਨਿੰਗ ਆ ਜਾਂਦੀ ਆ ਅਤੇ ਬਾਕੀ ਐ ਹੁੰਦਾ ਵੀ ਚਲੋ ਸਫਾਈ ਹੋ ਜਾਂਦੀ ਚੰਗੀ ਤਰ੍ਹਾਂ। ਡੇਲੀ ਦੀ ਡੇਲੀ ਸਾਫ਼ ਸਫਾਈ ਕੀਤੀ ਜਾਵੇ ਇਹਦੀ ਤਾਂ ਜ਼ਿਆਦਾ ਕੰਮ ਨਹੀਂ ਵੱਧਦਾ ਫਿਰ, ਕਿਉਂਕਿ ਆਪਾਂ ਮਾੜੀ ਮੋਟੀ ਜਦੋਂ ਕੋਈ ਸਾਫ਼ ਸਫਾਈ ਜ਼ਿਆਦਾ ਕਰਦੇ ਰਹਿੰਦੇ ਐਕਸਟਰਾ, ਅਤੇ ਉਹਦੇ ਨਾਲ ਡੀਪ ਕਲੀਨਿੰਗ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ ਫਿਰ।
ਵੈਸੇ ਤਾਂ ਇੱਕ ਵਾਰੀ ਮੈਂ ਰਾਤ ਨੂੰ ਵੀ ਕਿਚਨ ਚੰਗੀ ਤਰ੍ਹਾਂ ਸਾਫ਼ ਕਰਕੇ ਪੈਂਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਸਵੇਰ ਦੇ ਟਾਈਮ 'ਤੇ ਵੀ ਜਦੋਂ ਉੱਠਦੇ ਆ ਅਤੇ ਆਪ ਨੂੰ ਜਦੋਂ ਸਾਫ਼ ਕਿਚਨ ਹੁੰਦਾ ਅਤੇ ਕੰਮ ਕਰਨ ਨੂੰ ਵੀ ਮਨ ਕਰਦਾ ਗਾ। ਰਾਤ ਨੂੰ ਬਰਤਨ ਵਗੈਰਾ ਚੱਕ ਕੇ ਸਾਰੇ ਅਤੇ ਉਸ ਤੋਂ ਬਾਅਦ ਇੱਕ ਵਾਰੀ ਚੰਗੀ ਤਰ੍ਹਾਂ ਸੈਲਫ ਵਗੈਰਾ ਸਾਰਾ ਕਲੀਨ ਕਰਕੇ ਪੈਂਦੀ ਹੁੰਦੀ ਹਾਂ ਮੈਂ। ਕਿਚਨ ਦਾ ਕੰਮ ਆਪਣਾ ਹੋ ਗਿਆ ਅਤੇ ਉਸ ਤੋਂ ਬਾਅਦ ਬਸ ਮੈਂ ਕੱਪੜੇ ਧੋ ਲੂੰਗੀ ਅਤੇ ਪੋਚਾ ਅਰਮਾਨ ਲਗਾਉਣ ਲੱਗ ਗਿਆ ਸੀਗਾ, ਕਿਉਂਕਿ ਅਰਮਾਨ ਦਾ ਪੇਪਰ ਬਸ ਤਕਰੀਬਨ ਹੋ ਹੀ ਗਿਆ, ਇੱਕ ਪੇਪਰ ਰਹਿੰਦਾ ਗਾ। ਅਠਾਈ ਤਰੀਕ ਨੂੰ ਪੇਪਰ ਆ ਅਤੇ ਪੋਚਾ ਅਰਮਾਨ ਹੀ ਲਗਾ ਦਿੰਦਾ ਹੁੰਦਾ ਗਾ। ਕੱਪੜੇ ਵੀ ਜ਼ਿਆਦਾ ਹੈ ਨਹੀਂ ਸੀ, ਥੋੜ੍ਹੇ ਸੀਗੇ ਕੱਪੜੇ ਅਤੇ ਧੋ ਦਿੰਦੇ ਆਪਾਂ। ਡੇਲੀ ਡੇਲੀ ਧੋਤੇ ਜਾਣ ਤਾਂ ਵੀ ਠੀਕ ਰਹਿੰਦੇ ਆ ਅਤੇ ਬਾਕੀ ਹੁਣ ਐਂ ਹੁੰਦਾ ਵੀ ਚਲੋ ਸੁੱਕ ਜਾਂਦੇ ਹੈਗੇ ਜਲਦੀ, ਅਤੇ ਹੁਣ ਕੋਈ ਦੋ ਦਿਨਾਂ ਦੇ ਧੋ ਦਿੰਦੇ ਹਾਂ ਤਾਂ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਗੀ। ਬਾਕੀ ਜੇ ਐਂ ਹੁੰਦਾ ਕੋਈ ਬੈੱਡ ਸ਼ੀਟਾਂ ਵਗੈਰਾ ਜਾਂ ਕੋਈ ਹੋਰ ਕੱਪੜੇ ਧੋਣੇ ਹੋਣ ਨਾਲ, ਤਾਂ ਫਿਰ ਐਂ ਹੁੰਦਾ ਵੀ ਚਲੋ ਡੇਲੀ ਧੋਤੇ ਜਾਣ ਤਾਂ ਉਹ ਠੀਕ ਰਹਿੰਦੇ ਹੈਗੇ। ਜੀ ਕੱਪੜੇ ਵੀ ਧੋਤੇ ਗਏ ਆ ਅਤੇ ਬਸ ਇਸ ਤੋਂ ਬਾਅਦ ਮੈਂ ਕੱਪੜਿਆਂ ਨੂੰ ਡਰਾਈ ਕਰਨ ਵਾਸਤੇ ਪਾ ਦੂੰਗੀ ਅਤੇ ਇੱਕ ਮਿੰਟ ਵਾਸਤੇ ਬਸ ਆਪਾਂ ਡਰਾਈ ਕਰਾਂਗੇ, ਜ਼ਿਆਦਾ ਨਹੀਂ ਕਰਦੇ ਗੇ ਡਰਾਈ ਇਹਨਾਂ ਨੂੰ ਹੁਣ, ਕਿਉਂਕਿ ਹੁਣ ਤਾਂ ਕੱਪੜੇ ਨਾਲ ਦੀ ਨਾਲ ਸੁੱਕ ਜਾਂਦੇ, ਬਸ ਐਂ ਹੁੰਦਾ ਵੀ ਨਿਚੋੜਨ ਦੀ ਘੋਲ ਹੋ ਜਾਂਦੀ ਹੈ ਹੁਣ, ਤਾਂ ਕਰਕੇ ਐਂ ਹੁੰਦਾ ਵੀ ਮਸ਼ੀਨ ਦੇ ਵਿੱਚ ਡਰਾਈ ਕਰ ਦਿੰਦੇ ਹੈਗੇ। ਬਾਕੀ ਜਿਵੇਂ ਹੁਣ ਆਦਤ ਬਣ ਗਈ ਮਸ਼ੀਨ 'ਚ ਡਰਾਈ ਕਰਨ ਦੀ, ਕੱਪੜੇ ਜਦੋਂ ਨਿਚੋੜਦੇ ਆ ਤਾਂ ਨਿਚੋੜੇ ਨਹੀਂ ਜਾਂਦੇ, ਹੱਥਾਂ 'ਚ ਵੀ ਦਰਦ ਹੋਣ ਲੱਗ ਜਾਂਦਾ ਗਾ। ਅਤੇ ਪਹਿਲਾਂ ਕੱਪੜੇ ਹੱਥੀਂ ਧੋਂਦੇ ਹੁੰਦੇ ਸੀ ਅਤੇ ਨਿਚੋੜ ਵੀ ਲੈਂਦੇ ਸੀ ਅਤੇ ਅੰਗ ਪੈਰ ਵੀ ਉਹੋ ਜਿਹੇ ਹੋ ਗਏ ਆਪਣੇ ਹੁਣ ਜਿਹੋ ਜਿਹੇ ਕੰਮ ਹੋ ਗਏ ਹੈਗੇ, ਕਿਉਂਕਿ ਜਿਸ ਦਿਨ ਵੀ ਕੱਪੜਾ ਕੋਈ ਹੱਥੀਂ ਨਿਚੋੜਨਾ ਪੈ ਜਾਏ ਮਾੜਾ ਮੋਟਾ ਕੋਈ, ਅਤੇ ਹੱਥਾਂ 'ਚ ਦਰਦ ਉਹਦੀ ਹੋਣ ਲੱਗ ਜਾਂਦਾ ਗਾ। ਅਤੇ ਟੈਂਕੀ 'ਚੋਂ ਪਾਣੀ ਖਤਮ ਹੋ ਗਿਆ ਸੀਗਾ ਅਤੇ ਮੋਟਰ ਚਲਾ ਦਿੰਦੇ ਹਾਂ ਨਾਲ ਦੇ ਨਾਲ, ਨਹੀਂ ਤਾਂ ਕਈ ਵਾਰੀ ਜਦੋਂ ਕੰਮ ਕਰ ਲੈਂਦੇ ਹਾਂ ਤਾਂ ਐਂ ਹੁੰਦਾ ਵੀ ਚਲੋ ਪਾਣੀ ਭਰਦੇ ਹੈਗੇ ਅਤੇ ਉਦੋਂ ਨੂੰ ਲਾਈਟ ਚਲੀ ਜਾਂਦੀ ਹੈਗੀ। ਕੱਪੜੇ ਹੁਣ ਡਰਾਈ ਹੋਣ ਵਾਸਤੇ ਪਾ ਦਿੰਦੇ ਹਾਂ ਅਤੇ ਇਸ ਤੋਂ ਬਾਅਦ ਥਾਂ ਧੋ ਲੂੰਗੀ ਮੈਂ। ਥਾਂ ਵੀ ਧੋਣਾ ਜ਼ਰੂਰੀ ਹੈ ਡੇਲੀ, ਇੱਧਰੋਂ ਵੀ ਧੋਣਾ ਹੀ ਪੈਂਦਾ ਗਾ। ਵਾਸ਼ ਬੇਸਿਨ ਮੈਂ ਪਹਿਲਾਂ ਧੋਤਾ ਸੀਗਾ, ਰੇਤੀ ਜਿਹੀ ਕਾਫੀ ਡਿੱਗਦੀ ਹੈਗੀ ਅਤੇ ਬਾਕੀ ਇੱਥੇ ਬਾਈਕ ਸ਼ਾਮ ਨੂੰ ਲਿਆ ਕੇ ਖੜ੍ਹਾਉਂਦੇ ਆ ਜਦੋਂ, ਅਤੇ ਰੇਤਾ ਮਿੱਟੀ ਮਾੜਾ ਮੋਟਾ ਬਾਹਰੋਂ ਵੀ ਆਉਂਦਾ ਗਾ। ਬਾਕੀ ਹਵਾ ਦੇ ਨਾਲ ਵੀ ਹੁਣ ਆਉਂਦਾ ਰਹਿੰਦਾ ਗਾ, ਹਵਾ ਚੱਲਦੀ ਹੈ ਮਾੜਾ ਮੋਟਾ ਰੇਤਾ ਮਿੱਟੀ, ਅਤੇ ਆਹ ਤਾਂ ਅਗਲਾ ਮਹੀਨਾ ਤਾਂ ਹਨੇਰੀਆਂ ਵਾਲਾ ਹੀ ਹੋਊਗਾ ਜ਼ਿਆਦਾ। ਇੱਕ ਵਾਰੀ ਥਾਂ ਧੋ ਕੇ ਅਤੇ ਵਧੀਆ ਸਾਫ਼ ਹੋ ਜਾਂਦਾ, ਹੁਣ ਤਾਂ ਸੁੱਕ ਜਾਂਦਾ ਨਾਲ ਦੀ ਨਾਲ। ਸਰਦੀ ਦੇ ਵਿੱਚ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਚਲੋ ਪੋਚਾ ਲਗਾ ਕੇ ਸੁਕਾਉਣਾ ਪੈਂਦਾ ਸੀਗਾ, ਜਲਦੀ ਨਹੀਂ ਸੁੱਕਦਾ ਸੀਗਾ। ਬਾਕੀ ਇੱਥੇ ਪਾਣੀ ਖੜ੍ਹ ਜਾਂਦਾ ਗਾ ਅਤੇ ਵਾਈਪਰ ਦੇ ਨਾਲ ਖਿੱਚਾਂਗੇ ਆਪਾਂ ਇੱਕ ਵਾਰੀ।
ਵੈਸੇ ਫਰਸ਼ ਤਾਂ ਸਾਰਾ ਟੁੱਟਿਆ ਪਿਆ ਅਤੇ ਪਰ ਐਂ ਹੁੰਦਾ ਵੀ ਚਲੋ ਸਾਫ਼ ਸਫਾਈ ਕੀਤੀ ਹੋਵੇ ਤਾਂ ਵਧੀਆ ਲੱਗਦਾ, ਚਲੋ ਜਿੱਦਾਂ ਦਾ ਮਰਜ਼ੀ ਹੈਗਾ, ਸਾਫ਼ ਸਫਾਈ ਕੀਤੇ ਬਿਨਾਂ ਤਾਂ ਨਹੀਂ ਰਿਹਾ ਜਾਂਦਾ ਹੈਗਾ। ਸਾਫ਼ ਸੁਥਰਾ ਹੋਵੇ ਘਰ ਤਾਂ ਕੱਚਾ ਵੀ ਵਧੀਆ ਲੱਗਦਾ ਗਾ, ਅਤੇ ਜੇ ਸਾਫ਼ ਸਫਾਈ ਨਾ ਹੋਵੇ ਫਿਰ ਚਾਹੇ ਪੱਥਰ ਟਾਈਲਾਂ ਹੀ ਲੱਗੇ ਹੋਣ ਤਾਂ ਉਹ ਵੀ ਵਧੀਆ ਨਹੀਂ ਲੱਗਦਾ ਗਾ। ਸਾਫ਼ ਸਫਾਈ ਦੇ ਨਾਲ ਹੀ ਵਧੀਆ ਲੱਗਦਾ ਗਾ। ਉਸ ਤੋਂ ਬਾਅਦ ਬਸ ਵਾਈਪਰ ਦੇ ਨਾਲ ਖਿੱਚ ਦਿੰਦੀ ਹੈਗੀ ਸਾਰਾ ਪਾਣੀ ਅਤੇ ਕੱਪੜੇ ਹਜੇ ਮੈਂ ਸੁੱਕਣੇ ਨਹੀਂ ਪਾਏ ਸੀਗੇ। ਮੈਨੂੰ ਐਂ ਸੀ ਵੀ ਚਲੋ ਪਹਿਲਾਂ ਇੱਥੋਂ ਥਾਂ ਧੋ ਦਾ ਸੁੱਕ ਜੂਗਾ ਜਲਦੀ ਅਤੇ ਉਸ ਤੋਂ ਬਾਅਦ ਬਸ ਕੱਪੜੇ ਸੁੱਕਣੇ ਪਾ ਦੂੰਗੀ, ਕਿਉਂਕਿ ਇੱਥੇ ਗੇਟ ਕੋਲੇ ਬਹਿ ਕੇ ਮੂਹਰੇ ਉੱਥੇ ਹੀ ਕੱਪੜੇ ਧੋਣੇ ਹੁੰਦੇ ਆ ਅਤੇ ਮੈਨੂੰ ਐਂ ਹੁੰਦਾ ਵੀ ਨਾਲ ਦੀ ਨਾਲ ਬਸ ਇੱਥੋਂ ਧੋ ਕੇ ਅਤੇ ਪਾਣੀ ਖਿੱਚਿਆ ਜਾਵੇ। ਕਈ ਵਾਰੀ ਕੋਈ ਆਉਂਦਾ ਜਦੋਂ ਬਾਹਰੋਂ ਤਾਂ ਫਿਰ ਗਿੱਲਾ ਹੁੰਦਾ ਥਾਂ ਅਤੇ ਆਪ ਤਾਂ ਚੱਪਲਾਂ ਬਾਹਰ ਲਾ ਦਿੰਦੇ ਆ ਅਤੇ ਅੰਦਰ ਜਦੋਂ ਅਗਲਾ ਚੱਪਲਾਂ ਲੈ ਕੇ ਜਾਂਦਾ ਅਤੇ ਪੈੜਾਂ ਹੋ ਜਾਂਦੀਆਂ ਫਿਰ। ਵੈਸੇ ਤਾਂ ਸੁੱਕ ਜਾਂਦੀਆਂ ਹੁਣ ਅਤੇ ਪਰ ਬਾਹਰੋਂ ਰੇਤਾ ਮਿੱਟੀ ਆਉਂਦਾ ਜਦੋਂ ਅਤੇ ਗਿੱਲੇ ਪੈਰ ਅੰਦਰ ਜਾਂਦੇ ਆ ਅਤੇ ਉਹ ਰੇਤਾ ਵੀ ਨਾਲ ਛਪ ਜਾਂਦਾ ਗਾ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ ਜੀ। ਜੇਕਰ ਪਸੰਦ ਆਉਂਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਿਆ ਕਰੋ। ਲਓ ਜੀ, ਪਾਣੀ ਆਪਾਂ ਸਾਰਾ ਖਿੱਚ ਦਿੰਦੇ ਹੈਗੇ ਅਤੇ ਪਿਛਲਾ ਵਿਹੜਾ ਅੱਜ ਛੱਡਤਾ ਸੀ ਮੈਂ, ਉੱਥੋਂ ਨਹੀਂ ਧੋਤਾ ਸੀਗਾ, ਸਾਫ਼ ਹੀ ਪਿਆ ਸੀਗਾ। ਮੈਨੂੰ ਐਂ ਸੀ ਵੀ ਚਲੋ ਕੱਲ੍ਹ ਨੂੰ ਧੋ ਦੂੰਗੀ। ਅਰਮਾਨ ਨੂੰ ਮੈਂ ਕਿਹਾ ਸੀ ਮੈਂ ਤੂੰ ਨਹਾ ਕੇ ਮੈਨੂੰ ਤੇ ਰੀਲ ਲਿਆ ਦੀ। ਵੈਸੇ ਤਾਂ ਦੋ ਤਿੰਨ ਡੱਬੇ ਮੇਰੇ ਕੋਲੇ ਵੀ ਪਏ ਆ ਰੀਲਾਂ ਦੇ ਅਤੇ ਪਰ ਉਹਨਾਂ 'ਚੋਂ ਰੀਲ ਨਹੀਂ ਮਿਲੇਗੀ। ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and ਇੱਥੇ ਹੀ ਕਰ ਦਿਆਂਗੇ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।